ਸਾਲਾਂ ਪੁਰਾਣੀ ਇੱਕ ਛੋਟੀ ਜਿਹੀ ਗਲਤੀ ਤੁਹਾਨੂੰ ਅਮਰੀਕਾ ਤੋਂ ਡਿਪੋਰਟ ਕਰਵਾ ਸਕਦੀ ਹੈ। ਇਹ ਗੱਲ ਉਦੋਂ ਸੱਚ ਸਾਬਿਤ ਹੋਈ ਜਦੋਂ ਅਮਰੀਕਾ ਦੇ ਵਿੱਚ ਪਿਛਲੇ 47 ਸਾਲਾਂ ਤੋਂ ਰਹਿ ਰਹੀ ਇੱਕ ਆਇਰਿਸ਼ ਮੂਲ ਦੀ green card holder ਬਜ਼ੁਰਗ ਮਹਿਲਾ ਨੂੰ ਸਿਰਫ 25 ਡਾਲਰ ਦੇ ਇੱਕ ਖਰਾਬ ਚੈੱਕ ਦੇ ਕਾਰਨ ਵਾਪਸ ਆਇਰਲੈਂਡ ਭੇਜਣ ਦੀ ਕਾਰਵਾਈ ਸਾਹਮਣੇ ਆ ਰਹੀ ਹੈ। ICE ਦੀ ਇਸ ਕਾਰਵਾਈ ਤੋਂ ਬਾਅਦ ਟਰੰਪ ਸਰਕਾਰ ਤੇ ਸਵਾਲ ਉੱਠਣੇ ਤਾਂ ਲਾਜ਼ਮੀ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਇਮੀਗ੍ਰੇਸ਼ਨ ਅਥਾਰਟੀ ਨੇ 58 ਸਾਲਾ Donna Hughes Brown ਨਾਂ ਦੀ ਇੱਕ ਔਰਤ ਨੂੰ ਜੁਲਾਈ ਦੇ ਵਿੱਚ ਸ਼ਿਕਾਗੋ ਦੇ ਓਹੇਅਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਸੀ, ਜਦੋਂ ਉਹ ਆਇਰਲੈਂਡ ਤੋਂ ਆਪਣੇ ਪਰਿਵਾਰ ਨਾਲ ਵਾਪਸ ਮਿਲ ਕੇ ਪਰਤ ਰਹੀ ਸੀ। ਫੈਡਰਲ ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕਰਕੇ ਹੁਣ ਕੈਂਟਕੀ ਸੂਬੇ ਦੇ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਕੈਦ ਕੀਤਾ ਹੋਇਆ ਹੈ ਅਤੇ 17 ਸਤੰਬਰ ਨੂੰ ਉਸ ਦੀ ਡਿਪੋਰਟੇਸ਼ਨ ਨੂੰ ਹਰੀ ਝੰਡੀ ਦੇਣ ਵਾਲੀ ਸੁਣਵਾਈ ਹੋਣੀ ਬਾਕੀ ਹੈ। ਇਹ ਮਾਮਲਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਸਖਤ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਵਿਵਾਦ ਪੈਦਾ ਕਰਦੀਆਂ ਨੇ, ਪਰ ਅਮਰੀਕਾ ਦੇ ਵਿੱਚ ਰਹਿ ਰਹੇ Punjabi green card ਧਾਰਕਾਂ ਦੇ ਵਿੱਚ ਵੀ ਇਸ ਦੇ ਨਾਲ ਡਰ ਪੈਦਾ ਹੋਣਾ ਲਾਜ਼ਮੀ ਹੈ। ਸਾਲ 1977 ਦੇ ਵਿੱਚ 11 ਸਾਲ ਦੀ ਉਮਰ ਦੇ ਵਿੱਚ Donna Hughes Brown ਆਪਣੇ ਮਾਪਿਆਂ ਅਤੇ ਭਰਾ ਦੇ ਨਾਲ ਅਮਰੀਕਾ ਆਈ ਸੀ। ਅਮਰੀਕਾ ਪਹੁੰਚ ਕੇ ਉਸਨੇ ਗ੍ਰੀਨ ਕਾਰਡ ਵੀ ਹਾਸਲ ਕੀਤਾ। ਡੋਨਾ ਇੱਕ ਹੈਲਥ ਕੇਅਰ ਵਰਕਰ ਦੇ ਵਜੋਂ ਕੰਮ ਕਰਦੀ ਹੈ ਅਤੇ ਆਪਣੇ ਅਮਰੀਕੀ ਪਤੀ ਜਿਮ ਬਰਾਊਨ ਦੇ ਨਾਲ ਖੁਸ਼ਹਾਲ ਜ਼ਿੰਦਗੀ ਜੀ ਰਹੀ ਸੀ। ਡੋਨਾ ਅਤੇ ਜਿਮ ਦੇ ਪੰਜ ਬੱਚੇ ਨੇ, ਜੋ ਪੂਰੀ ਤਰ੍ਹਾਂ ਅਮਰੀਕੀ ਨਾਗਰਿਕ ਹਨ। ਇਸ ਸਾਲ ਗਰਮੀਆਂ ਦੇ ਵਿੱਚ ਡੋਨਾ ਆਪਣੇ ਪਤੀ ਦੇ ਨਾਲ ਕਿਸੇ ਰਿਸ਼ਤੇਦਾਰ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆਇਰਲੈਂਡ ਗਈ ਸੀ, ਪਰ ਜਦੋਂ ਦੋਵੇਂ ਵਾਪਸ ਅਮਰੀਕਾ ਆਏ ਤਾਂ ਸ਼ਿਕਾਗੋ ਹਵਾਈ ਅੱਡੇ ਦੇ ਉੱਤੇ ਉਤਰਨ ਸਾਰ ਹੀ ਇੱਕ ਪੁਲਿਸ ਅਫਸਰ ਡੋਨਾ ਨੂੰ ਆਪਣੇ ਨਾਲ ਲੈ ਗਿਆ। ਹੁਣ ਦੱਸਦੇ ਹਾਂ ਕਿ ਡੋਨਾ ਨੂੰ ਕਿਸ ਜੁਰਮ ਦੇ ਲਈ ਡਿਪੋਰਟ ਕੀਤਾ ਜਾ ਸਕਦਾ ਹੈ। ਸਾਲ 2015 ਦੇ ਵਿੱਚ ਡੋਨਾ ਨੇ ਇੱਕ ਚੈੱਕ ਸਾਈਨ ਕੀਤਾ ਸੀ, ਜੋ ਕਿ ਬੈਂਕ ਦੇ ਵਿੱਚ ਬਾਉਂਸ ਹੋ ਗਿਆ ਕਿਉਂਕਿ ਉਸਦੇ ਖਾਤੇ ਵਿੱਚ ਪੈਸੇ ਘੱਟ ਸਨ। ਇਹ ਇੱਕ ਮਾਈਨਰ ਜਿਹਾ ਅਪਰਾਧ ਹੈ, ਜਿਸ ਦੇ ਲਈ ਡੋਨਾ ਨੂੰ ਪੂਰੇ 25 ਡਾਲਰ ਵਾਪਸ ਕਰਨੇ ਪਏ ਸੀ ਅਤੇ ਪ੍ਰੋਬੇਸ਼ਨ ਵੀ ਉਸਨੇ ਪੂਰੀ ਕਰ ਲਈ ਸੀ। ਡੋਨਾ ਨੂੰ ਇਸ ਗੱਲ ਦੇ ਬਾਰੇ ਜ਼ਰਾ ਵੀ ਅੰਦਾਜ਼ਾ ਨਹੀਂ ਸੀ ਕਿ ਇਹ ਛੋਟਾ ਜਿਹਾ ਅਪਰਾਧ ਇੱਕ ਦਿਨ ਉਸ ਨੂੰ ਅਮਰੀਕਾ ਤੋਂ ਕੱਢਣ ਦੀਆਂ ਕੋਸ਼ਿਸ਼ਾਂ ਦੇ ਵੱਲ ਲੈ ਕੇ ਜਾਵੇਗਾ। ਗ੍ਰਿਫਤਾਰੀ ਤੋਂ ਬਾਅਦ ਡੋਨਾ ਨੂੰ ਪਹਿਲਾਂ ਸ਼ਿਕਾਗੋ ਦੇ ਵਿੱਚ 5 ਦਿਨਾਂ ਦੇ ਲਈ ਰੱਖਿਆ ਗਿਆ, ਫਿਰ ਕੈਂਟਕੀ ਦੇ ਇੱਕ ਕੈਂਪਬੇਲ ਕਾਉਂਟੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਡੋਨਾ ਦੇ ਪਤੀ ਜਿਮ ਬਰਾਊਨ ਨੇ ਦੱਸਿਆ ਕਿ ਹੁਣ ਉਹ ਪਰੇਸ਼ਾਨ ਨੇ ਅਤੇ ਡਿਟੈਂਸ਼ਨ ਸੈਂਟਰਾਂ ਦੀਆਂ ਹਾਲਤਾਂ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ। ਡੋਨਾ 30 ਦਿਨਾਂ ਤੋਂ ਵੱਧ ਸਮੇਂ ਲਈ ਜੇਲ੍ਹ ਦੇ ਵਿੱਚ ਬੰਦ ਹੈ। ਪਰਿਵਾਰ ਨੂੰ ਡਰ ਹੈ ਕਿ ਉਹ ਸ਼ਾਇਦ ਹੁਣ ਵਾਪਸ ਹੀ ਨਾ ਆ ਸਕੇ। ਜਿਮ ਬਰਾਊਨ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰਦੇ ਹੋਏ ਕਿਹਾ ਕਿ ਇਹ ਬਿਲਕੁਲ ਗਲਤ ਹੈ। ਉਸ ਦੀ ਪਤਨੀ ਕੋਈ ਅਪਰਾਧੀ ਨਹੀਂ, ਸਿਰਫ ਇੱਕ ਆਮ ਔਰਤ ਹੈ ਜੋ ਅਮਰੀਕਾ ਨੂੰ ਆਪਣਾ ਘਰ ਮੰਨਦੀ ਹੈ। ਜਿਮ ਨੇ ਟਰੰਪ ਨੂੰ ਵੋਟ ਦਿੱਤਾ ਸੀ ਕਿਉਂਕਿ ਉਸਨੇ ਕ੍ਰਿਮੀਨਲ ਇਲੀਗਲ ਇਮੀਗ੍ਰੈਂਟਸ ਨੂੰ ਵਾਪਸ ਭੇਜਣ ਦੀਆਂ ਗੱਲਾਂ ਤੇ ਯਕੀਨ ਕੀਤਾ ਸੀ, ਪਰ ਹੁਣ ਉਹ 100% ਪਛਤਾ ਰਿਹਾ ਹੈ।
ਫਿਲਹਾਲ ਡੋਨਾ ਦਾ ਪਰਿਵਾਰ ਕਾਨੂੰਨੀ ਮਦਦ ਲੈ ਰਿਹਾ ਹੈ ਅਤੇ ਡੋਨਾ ਦੇ ਗ੍ਰੀਨ ਕਾਰਡ ਹੋਲਡਰ ਹੋਣ ਅਤੇ ਹੋਰ ਜ਼ਰੂਰੀ ਦਸਤਾਵੇਜ਼ਾਂ ਨੂੰ ਅਦਾਲਤ ਦੇ ਵਿੱਚ ਉਹ ਪੇਸ਼ ਕਰਨਗੇ। ਅਮਰੀਕੀ ਕਾਨੂੰਨ ਦੇ ਮੁਤਾਬਿਕ ਗ੍ਰੀਨ ਕਾਰਡ ਧਾਰਕ ਵਿਅਕਤੀ ਨਾਗਰਿਕ ਨਹੀਂ ਬਣਦੇ, ਇਸ ਲਈ ਕੁਝ ਅਪਰਾਧਾਂ ਦੇ ਵਿੱਚ ਉਹ ਡਿਪੋਰਟੇਸ਼ਨ ਦੇ ਘੇਰੇ ਦੇ ਵਿੱਚ ਆ ਸਕਦੇ ਨੇ। ਐਕਸਪਰਟਸ ਦੇ ਮੁਤਾਬਿਕ ਟਰੰਪ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਕੋਟਾ ਪੂਰਾ ਕਰਨ ਦੇ ਲਈ ਪੁਰਾਣੇ ਮਾਮਲਿਆਂ ਨੂੰ ਖੋਦਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਾਲ ਛੋਟੇ ਅਪਰਾਧ ਵੀ ਵੱਡੇ ਬਣ ਸਕਦੇ ਨੇ। ਦੂਜੇ ਪਾਸੇ ਡੋਨਾ ਨੇ ਨਾਗਰਿਕਤਾ ਲੈਣ ਤੇ ਕਦੇ ਵਿਚਾਰ ਹੀ ਨਹੀਂ ਕੀਤਾ ਸੀ, ਪਰ ਹੁਣ ਉਹ ਆਪਣੇ ਫੈਸਲੇ ਤੇ ਪਛਤਾ ਰਹੀ ਹੈ। ਅਸੀਂ ਇਹ ਖਬਰ ਤੁਹਾਡੇ ਤੱਕ ਇਸ ਲਈ ਲੈ ਕੇ ਆਏ ਹਾਂ ਕਿਉਂਕਿ ਅਮਰੀਕਾ ਵਿੱਚ ਬਹੁਤ ਸਾਰੇ Punjabi green card holder ਨੇ, ਜਿਨ੍ਹਾਂ ਨੇ ਕਦੇ ਨਾ ਕਦੇ ਕੋਈ ਨਾ ਕੋਈ ਤਾਂ ਛੋਟਾ-ਮੋਟਾ ਕ੍ਰਾਈਮ ਤਾਂ ਕੀਤਾ ਹੀ ਹੋਵੇਗਾ। ਤਾਂ ਹੁਣ ਉਹ ਲੋਕ ਖਬਰਦਾਰ ਹੋ ਜਾਣ, ਕਿਉਂਕਿ ਤੁਹਾਡਾ ਇਹੀ ਛੋਟਾ ਜਿਹਾ ਜੁਰਮ ਤੁਹਾਨੂੰ ਅਮਰੀਕਾ ਤੋਂ ਬਾਹਰ ਦਾ ਰਸਤਾ ਦਿਖਾ ਸਕਦਾ ਹੈ, ਜੋ ਇਸ ਸਮੇਂ ਡੋਨਾ ਦੇ ਨਾਲ ਹੋ ਰਿਹਾ ਹੈ। ਅਜਿਹੀ ਸਥਿਤੀ ਦੇ ਵਿੱਚ ਕਿਸੇ ਚੰਗੇ ਮਾਹਰ ਇਮੀਗ੍ਰੇਸ਼ਨ ਵਕੀਲ ਦੀ ਤੁਸੀਂ ਮਦਦ ਲੈ ਸਕਦੇ ਹੋ।